ਹੁਣ ਲੱਗ ਗਿਆ ਪਤਾ ਮੈਨੂੰ। ਭਰਾ ਦਾ ਕੀ ਨਾਂ ਤੇਰੇ ਦਾ?
ਇੱਕ ਦਾ ਨਾਂ ਰਾਜ ਕੁਮਾਰ, ਇੱਕ ਦਾ ਨਾਂ ਅਸ਼ੋਕ ਕੁਮਾਰ, ਇੱਕ ਦਾ ਨਾਂ ਗੁਲਸ਼ਨ ਕੁਮਾਰ, ਇੱਕ ਦਾ ਨਾਂ ਰਕੇਸ਼।
ਚਾਰ ਭਰਾ ਤੇਰੇ।
ਉਹ ਵਿਚਾਰੇ ਚਾਰੋਂ ਹੀ ਖਤਮ ਹੋ ਗਏ।
ਕੀ ਕਰਦੇ ਆ ਉਹ ਚਾਰੇ?
ਚਾਰੋਂ ਖਤਮ ਹੋ ਗਏ ਨੇ।
ਪਰਿਵਾਰ ਵਾਲੀ ਆ, ਇੱਕ ਬੇਟਾ ਅਮਰੀਕਾ ਦੱਸਦੀ ਆ।
ਜੋਨੀ ਇੱਕ ਅਮਰੀਕਾ ਗਿਆ ਹੈ, ਇੱਕ ਮੇਰੇ ਕੋਲ ਹੈ।
ਤੇ ਜੋਨੀ ਦੇ ਕੋਲੇ ਨਹੀਂ ਤੂੰ ਗਈ, ਅਮਰੀਕਾ ਨਹੀਂ ਗਈ ਤੂੰ?
ਤੇ ਮੈਂ ਕਿਉਂ ਜਾਵਾਂ? ਮੈਨੂੰ ਖਰਚਾ ਭੇਜਦਾ ਤੇ ਮੈਂ ਕਿਉਂ ਜਾਵਾਂ?
ਹਾਂ, ਇਹ ਵੀ ਗੱਲ ਸਹੀ ਆ। ਚੱਲੀਏ ਫਿਰ ਆਪਾਂ ਘਰੇ।
ਚੱਲ।
ਐਂ ਕਾਹਤੋਂ ਤੂੰ ਘੁੰਮ ਰਹੀ ਆ, ਬਾਲ ਖੁੱਲੇ, ਚੁੰਨੀ ਕਿੱਥੇ ਗਈ ਤੇਰੀ?
ਚੁੰਨੀ ਵੀ ਕੋਈ ਲੈ ਗਿਆ, ਪੈਸੇ ਵੀ ਕੋਈ ਲੈ ਗਿਆ ਹੈ।
ਪੈਸੇ ਵੀ ਲੈ ਗਿਆ, ਮੋਬਾਈਲ
ਉਹ ਵੀ ਗਿਆ।
ਉਹ ਵੀ ਗਿਆ।
ਪੈ ਗਿਆ ਸੀ।
ਕਾਹਦਾ ਦੌਰਾ ਪੈ ਗਿਆ ਸੀ?
ਕਹਿੰਦਾ ਏ।
ਘਰ ਕਿੱਥੇ ਤੁਹਾਡਾ?
ਹਾਂਜੀ।
ਘਰ ਕਿੱਥੇ ਹੈ?
ਘਰ ਦੁੱਗਰੀ।
ਤੇ ਦੁੱਗਰੀ ਘਰ ਚਲੇ ਜਾਓ।
ਉੱਥੇ ਚੱਲੀ ਆ।
ਨਹੀਂ ਛੱਡਿਆ ਵਾ ਘਰ?
ਹੈਂ?
ਛੱਡਿਆ ਵਾ?
ਛੱਡੋ।
ਕਿੱਥੇ ਘਰ, ਕਿਹੜੇ ਫੇਸ 'ਚ ਹੈ?
ਸੰਨੀ ਜਿਹਨੂੰ ਮੰਤਰੀ ਕਹਿੰਦੇ ਨੇ ਨਾ।
ਨੰਬਰ ਹੈ ਘਰ ਦਾ? ਨੰਬਰ, ਮੋਬਾਈਲ ਨੰਬਰ ਹੈਗਾ ਘਰ ਦਾ?
ਹੈ?
Mobile number?
ਸਾਰਾ ਸਾਡੀ ਫੈਕਟਰੀ ਦੇ ਸਾਹਮਣੇ।
ਕਦੋਂ ਤੋਂ ਘਰ, ਕਦੋਂ ਤੋਂ ਨਹੀਂ ਗਏ ਤੁਸੀਂ?
ਹੈ?
ਕਿੰਨੇ ਦਿਨ ਹੋ ਗਏ ਘਰ ਨਹੀਂ ਗਏ?
ਇਹ ਤਿੰਨ ਦਿਨ ਹੋ ਗਏ ਨੇ ਘਰ ਨਹੀਂ ਗਈ।
ਬੱਚੇ ਤੁਹਾਡੇ?
ਬੱਚੇ ਮੇਰੇ ਇੱਕ ਗਿਆ ਹੈ ਅਮਰੀਕਾ।
ਹਾਂ।
ਇੱਕ ਗਿਆ, ਇੱਕ ਮੇਰੇ ਕੋਲ ਹੈ।
ਕੀ ਨਾਮ ਉਹਦਾ?
ਸੰਨੀ।
ਅੱਛਾ, ਤੇ ਅਮਰੀਕਾ ਵਾਲੇ ਦਾ ਕੀ ਨਾਮ ਹੈ?
ਔਰ ਜੋਨੀ।
ਅੱਛਾ, ਤੇ ਤੀਜਾ ਬੱਚਾ ਕੀ ਤੁਹਾਡਾ, ਕੁੜੀ ਮੁੰਡਾ?
ਕੁੜੀ।
ਉਹ ਵਿਆਹੀ ਹੈ?
ਵਿਆਹੀ ਹੈ।
ਤੇ ਤੁਹਾਡੇ ਹਸਬੰਡ?
ਉਹ ਖਤਮ ਹੋ ਗਏ।
ਅੱਛਾ।
ਭੈਣੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਕੜੀ ਆ?
ਡਿੱਗ ਗਈ ਸੀ ਕੱਲ, ਪੁੱਤਰੋਂ ਮੇਰੇ ਨੇ ਚੁੱਕਿਆ ਫਿਰ।
ਅੱਛਾ, ਕਿਵੇਂ ਡਿੱਗ ਪਈ ਤੂੰ?
ਮੈਨੂੰ ਪਤਾ ਨਹੀਂ ਚੱਲਿਆ।
ਪਤਾ ਹੀ ਨਹੀਂ ਲੱਗਿਆ। ਕਿਵੇਂ ਭੈਣੇ, ਖਾਣਾ ਪੀਣਾ ਕੁਝ, ਪਰੌਂਠੇ ਖਾਣਾ?
ਨਾ, ਉਹ ਮੁੰਡਿਆਂ ਨੇ ਖਵਾਤਾ ਨੇ ਮੈਨੂੰ।
ਖਵਾ ਤੇ। ਇਹ ਅਤੁਲ ਜੀ ਨੇ, ਸਾਡੇ ਟੀਮ ਦੇ ਮੈਂਬਰ ਹੀ ਨੇ ਇਹ ਵੀ।
ਅੱਛਾ।
ਇਹਨਾਂ ਨੇ ਸਾਨੂੰ ਸੱਦਿਆ।
ਆਹੋ, ਇਹਨਾਂ ਨੇ ਦੱਸਿਆ।
ਹਾਂ।
ਫੋਨ ਕੀਤਾ ਇਹਨਾਂ ਨੇ।
ਤੇਰਾ ਤੇਰਾ ਕੀ ਨਾਮ ਆ ਭੈਣੇ?
ਰੇਨੂ।
ਰੇਨੂ।
ਹਾਂ।
ਰੇਨੂ, ਇੱਥੇ ਬਹਿ ਜਾ, ਲੈ ਇੱਥੇ ਬਹਿ ਜਾ, ਬਹਿ ਜਾ ਉੱਠ ਕੇ।
ਇਹ ਕੱਲ ਦੇ ਨਾ ਹੱਥ ਬੜੇ ਦਰਦ ਹੋ ਰਹੇ ਨੇ।
ਹਾਂ, ਹੱਥ ਦਰਦ ਹੋ ਰਹੇ ਆ? ਬਹਿ ਜਾ ਕੋਈ।
ਇਹ ਇਹ ਵੇਖ ਪੁੱਤ,
ਕੀ ਹੋ ਗਿਆ ਤੇ ਕਿਹਨੇ ਮਾਰਿਆ ਇਹ?
ਇਹ ਡਿੱਗੀ ਆ।
ਡਿੱਗ ਪਈ?
ਹਾਂ।
ਤੇਰਾ ਪਿੰਡ ਕਿਹੜਾ?
ਤਲਬਨ, ਤਲਬਨ।
ਤਲਵਣ ਤੋਂ ਆ ਤੂੰ?
ਹਾਂ, ਗੁਰਦੁਆਰੇ।
ਅੱਛਾ, ਤੇਰਾ ਨਾਂ ਕੀ ਆ?
ਮੇਰਾ ਨਾਮ ਰੇਨੂ।
ਅੱਛਾ, ਰੇਨੂ। ਤੇਰੀ ਮੰਮੀ ਦਾ ਕੀ ਨਾਂ ਰੇਨੂ?
ਮੰਮੀ ਦਾ ਨਾਮ ਮਿੰਦਰ ਕੌਰ।
ਅੱਛਾ, ਤੂੰ ਮਹਿੰਦਰ ਕੌਰ ਦੀ ਕੁੜੀ ਆ।
ਹੰਸਰਾਜ ਦੀ।
ਤੇਰੇ ਪਿਓ ਦਾ ਨਾਂ ਹੰਸਰਾਜ ਆ?
ਹਾਂ।
ਹੰਸੇ ਦੀ ਕੁੜੀ ਆ ਤੂੰ।
ਹਾਂ।
ਹੁਣ ਲੱਗ ਗਿਆ ਪਤਾ ਮੈਨੂੰ। ਭਰਾ ਦਾ ਕੀ ਨਾਂ ਤੇਰੇ ਦਾ?
ਇੱਕ ਦਾ ਨਾਮ ਰਾਜ ਕੁਮਾਰ, ਇੱਕ ਦਾ ਨਾਮ ਅਸ਼ੋਕ ਕੁਮਾਰ, ਇੱਕ ਦਾ ਨਾਮ ਗੁਲਸ਼ਨ ਕੁਮਾਰ, ਇੱਕ ਦਾ ਨਾਮ ਰਕੇਸ਼।
ਚਾਰ ਭਰਾ ਤੇਰੇ।
ਉਹ ਬੱਚਾ ਚਾਰੋਂ ਹੀ ਖਤਮ ਹੋ ਗਏ ਨੇ,
ਕੀ ਕਰਦੇ ਆ ਉਹ ਚਾਰੇ?
ਚਾਰੋਂ ਖਤਮ ਹੋ ਗਏ ਨੇ।
ਖਤਮ ਹੋ ਗਏ?
ਹਾਂ।
ਇੱਕ ਤਾਂ ਹੈਗਾ?
ਨਹੀਂ, ਉਹ ਵੀ ਗਿਆ।
ਕੋਈ ਵੀ ਨਹੀਂ ਰਿਹਾ? ਮੰਮੀ?
ਮੰਮੀ ਅੱਗੀ ਹੈ।
ਉਹਦਾ ਕੀ ਨਾਂ?
ਮਿੰਦਰ ਕੌਰ।
ਮਹਿੰਦਰ ਕੌਰ। ਨਹੀਂ, ਤੂੰ ਮਹਿੰਦਰੋ ਦੀ ਕੁੜੀ ਆ। ਤੇਰਾ ਵਿਆਹ ਹੋਇਆ ਹੋਇਆ?
ਹੈ?
ਤੇਰਾ ਵਿਆਹ?
ਮੇਰਾ ਵਿਆਹ ਨੂੰ ਹੁਣ ਤੇ ਹੋ ਗਏ ਚਾਲੀ ਸਾਲ, ਤੀਹ ਸਾਲ।
ਹੋਇਆ ਸੀ ਵਿਆਹ ਤੇਰਾ?
ਹਾਂ।
ਕਿੱਥੇ ਵਿਆਹੀ ਸੀ ਤੂੰ?
ਦਿੱਲੀ, ਲੁਧਿਆਣੇ।
ਲੁਧਿਆਣੇ ਕਿੱਥੇ?
ਲੁਧਿਆਣੇ ਜਿਹੜਾ ਹੈਗਾ ਨੀ ਦੁੱਗਰੀ, ਉਹ ਆਪਣਾ ਘਰ ਬਣਾਇਆ ਹੈ, ਆਪਣਾ ਮਕਾਨ ਬਣਾਇਆ ਹੈ ਮੇਰੇ ਸੰਨੀ ਨੇ।
ਹਾਂ। ਤੇਰੇ ਬੱਚੇ ਕਿੰਨੇ ਆ?
ਹੈ ਤਿੰਨ,
ਕੀ ਆ?
ਇੱਕ ਜੋਨੀ ਤੇ ਸੰਨੀ ਤੇ ਇੱਕ ਕੁੜੀ ਪ੍ਰੀਤੀ।
ਕੁੜੀ ਦਾ ਕੀ ਨਾਂ? ਅੱਛਾ, ਪ੍ਰੀਤੀ ਤੇਰੀ ਕੁੜੀ ਆ। ਪੜ੍ਹਦੀ ਆ ਉਹ?
ਨਹੀਂ, ਵਿਆਹੀ ਹੋਈ ਹੈ।
ਤੇ ਜੋਨੀ?
ਜੋਨੀ ਇੱਕ ਅਮਰੀਕਾ ਗਿਆ ਹੈ, ਇੱਕ ਮੇਰੇ ਕੋਲ ਹੈ।
ਤੇ ਜੋਨੀ ਦੇ ਕੋਲੇ ਨਹੀਂ ਤੂੰ ਗਈ, ਅਮਰੀਕਾ ਨਹੀਂ ਗਈ ਤੂੰ?
ਤੇ ਮੈਂ ਕਿਉਂ ਜਾਵਾਂ? ਮੈਨੂੰ ਖਰਚਾ ਭੇਜਦਾ ਤੇ ਮੈਂ ਕਿਉਂ ਜਾਵਾਂ?
ਹਾਂ, ਇਹ ਵੀ ਗੱਲ ਸਹੀ ਆ। ਆਏ ਹੱਥ ਦੋਦਾ। ਹੁਣ ਤੂੰ ਘਰੇ ਜਾਣਾ?
ਹੈ?
ਘਰੇ ਜਾਣਾ?
ਤੇ ਘਰ ਜਾਵਾਂਗੀ।
ਚਲੀਏ?
ਹੋ।
ਕਿੱਥੇ ਆ ਘਰ ਤੇਰਾ?
ਹੈ?
ਘਰ ਕਿੱਥੇ ਆ?
ਘਰ ਦੁੱਗਰੀ।
ਦੁੱਗਰੀ ਕੇ ਫੇਸ ਵਨ ਜਾਂ ਟੂ ਜਾਂ ਕਿੱਥੇ ਆ?
ਨਹੀਂ, ਜਿਹੜਾ ਭਗਤ ਸਰਫ ਵਾਲੀ ਫੈਕਟਰੀ ਨਹੀਂ ਹੈਗਾ, ਸਰਫ ਵਾਲੀ ਫੈਕਟਰੀ, ਉਹ ਸਾਡੇ ਬੂਹੇ ਸਾਹਮਣੇ ਜੇ।
ਹੈਂ? ਹਾਂ, ਸਰਫ ਵਾਲੀ ਫੈਕਟਰੀ। ਅੱਛਾ, ਸਰਫ ਵਾਲੀ ਫੈਕਟਰੀ ਦੇ ਕੋਲੇ ਆ ਘਰ।
ਹਾਂ।
ਚੱਲੀਏ ਫਿਰ ਆਪਾਂ ਘਰੇ?
ਚਲੋ।
ਐਂ ਕਾਹਤੋਂ ਤੂੰ ਘੁੰਮ ਰਹੀ ਆ, ਵਾਲ ਖੁੱਲੇ? ਚੁੰਨੀ ਕਿੱਥੇ ਗਈ ਤੇਰੀ?
ਚੁੰਨੀ ਵੀ ਕੋਈ ਲੈ ਗਿਆ ਹੈ,
ਕਾਕਾ, ਚੁੰਨੀ ਦੇਈ।
ਪੈਸੇ ਵੀ ਕੋਈ ਲੈ ਗਿਆ ਹੈ।
ਪੈਸੇ ਵੀ ਲੈ ਗਿਆ, ਮੋਬਾਈਲ?
ਉਹ ਵੀ ਗਿਆ।
ਉਹ ਵੀ ਗਿਆ। ਤੇਰੇ ਕੋਲ ਨੰਬਰ ਜਾ ਰਿਹਾ ਤੈਨੂੰ ਕਿਸੇ ਦਾ, ਮੁੰਡੇ ਦਾ?
ਉਹਦੇ ਵਿੱਚ ਸੀ ਨਾ ਡੈਰੀ ਚ, ਡੈਰੀ ਚ ਤੇ ਡੈਰੀ ਗਈ
ਹਾਂ, ਡੈਰੀ ਵੀ ਗਈ। ਕੁੜੀ ਦਾ ਨੰਬਰ ਵੀ ਨਹੀਂ ਯਾਦ?
ਨਾ।
ਕਿਸੇ ਦਾ ਵੀ ਨੰਬਰ ਯਾਦ ਨਹੀਂ?
ਜੋਨੀ ਸੰਨੀ ਕੋਲ ਲੈ ਲੈਣਾ
ਚੱਲ ਜੋਨੀ ਤੋਂ ਲੈ ਲਾਂਗੇ। ਜੋਨੀ ਕੋਲੇ ਤਾਂ ਹੋਊਗਾ ਨੰਬਰ।
ਹੈ।
ਜੋਨੀ ਕੋਲੇ।
ਹਾਂ, ਜੋਨ ਕੋਲ ਵੀ, ਸਨ ਕੋਲ ਵੀ।
ਤੂੰ ਕਿੰਨਾ ਪੜ੍ਹੀ ਹੈ ਭੈਣੇ?
ਮੈਂ ਛੇਵੀਂ।
ਛੇਵੀਂ ਪੜ੍ਹੀ। ਹਾਂ
ਉਹ ਪਰਨਾ ਆ ਗਿਆ ਗੁਰਦੁਆਰੇ ਦਾ,
ਹਾਂ, ਬਾਬਾ ਜੀ ਦਾ ਪਰਨਾ ਆ ਗਿਆ। ਹੁਣ ਮੇਰੀ ਭੈਣ ਦਾ ਸੈੱਟ ਅੱਗੇ ਆ ਗਿਆ
ਗੁਰਦੁਆਰੇ ਦਾ ਪਰਨਾ ਆ ਗਿਆ। ਨਨਾਣ ਮੇਰੇ ਨੇ ਕੱਲਿਆ, ਨਨਾਣ ਗੁਰਦੁਆਰੇ ਰਹਿੰਦੀ ਹੈ ਨਾ।
ਹੈ। ਅੱਛਾ, ਨਨਾਣ ਗੁਰਦੁਆਰਾ ਰਹਿੰਦੀ ਆ?
ਹਾਂ,
ਕੀ ਨਾਂ ਨਨਾਣ ਦਾ?
ਉਹ ਨਾ ਵੱਡੀ ਦਾ ਨਾ ਤੇ ਉਹ ਤੇ ਜਾਗੀ ਜੇ ਬੇਬੀ, ਤੇ ਇੱਕ ਆ ਗਈ ਜੇ ਚਿੜੀ, ਇੱਕ ਦਾ ਨਾਮ ਗੋਰਖੀ, ਇੱਕ ਚਿੜੀ, ਇੱਕ ਗੋਰਖੀ ਤੇ ਇੱਕ ਭੈਣ ਜੀ ਵੱਡੀ।
ਹੈ? ਇੱਕ ਚਿੜੀ ਹੈ, ਇੱਕ ਗੋਰਖੀ ਹੈ, ਇੱਕ ਬੇਬੀ ਆ।
ਹਾਂ,
ਤਿੰਨ ਨਣਦਾਂ ਤੇਰੀਆਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਰੇਲਵੇ ਸਟੇਸ਼ਨ ਦੇ ਬਾਹਰ ਨੇੜੇ ਤੇੜੇ, ਘੰਟਾ ਘਰ ਸਾਹਮਣੇ ਆ ਬਿਲਕੁਲ ਨੇੜੇ। ਤੇ ਇੱਥੇ ਸਵੇਰੇ ਅਤੁਲ ਜੀ ਦਾ ਫੋਨ ਆਇਆ ਸਾਨੂੰ। ਅਤੁਲ ਸਾਲਨ ਜੀ ਹਮੇਸ਼ਾ ਇਹ ਇਸ ਇਲਾਕੇ 'ਚ ਰਹਿੰਦੇ ਨੇ, ਬੜੇ ਚੰਗੇ ਦਿਆਲੂ ਨੇ, ਦਾਨੀ ਨੇ।
ਇੱਕ ਦੂਜਾ ਕਿੱਥੇ ਗਿਆ?
ਇਹਨਾਂ ਨੂੰ ਜਦੋਂ ਵੀ ਇੱਥੇ ਕੋਈ ਮਿਲਦਾ, ਹਰ ਰੋਜ਼ ਇਹ ਇੱਧਰ ਆਉਂਦੇ ਨੇ ਚੱਕਰ ਮਾਰਨ, ਕਿਸੇ ਨੂੰ ਰੋਟੀ ਲੈਤੀ, ਕਿਸੇ ਨੂੰ ਖਾਣਾ ਖਵਾਤਾ, ਕਿਸੇ ਨੂੰ ਬੂਟ ਦੇ ਤੇ ਚੱਪਲਾਂ, ਸਰਦੀਆਂ 'ਚ ਕਿਸੇ ਨੂੰ ਕੰਬਲ ਦੇਤਾ।
ਹੈ ਹੈ
ਇਹ waheguru ਜੀ ਕਰਾਉਂਦੇ ਨੇ ਸੱਚੇ ਪਾਤਸ਼ਾਹ, ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ। ਤੇ ਉਦੋਂ ਜਦੋਂ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਮੈਂਬਰ ਮਿਲਦਾ ਜਾਂ ਤਾਂ ਜਿਹੜਾ ਬਹੁਤ ਕ੍ਰਿਟੀਕਲ ਹੁੰਦਾ, ਚੱਲ ਫਿਰ ਨਹੀਂ ਸਕਦਾ, ਬਿਮਾਰ ਹੁੰਦਾ, ਤੇ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਆਪਣਿਆਂ ਤੋਂ ਵਿਛੜਿਆ ਹੁੰਦਾ, ਤਾਂ ਇਹ ਤੁਰੰਤ ਐਕਸ਼ਨ ਕਰਦੇ ਨੇ, ਸਾਨੂੰ ਕਾਲ ਕਰਦੇ ਨੇ, ਵੀਡੀਓ ਭੇਜਦੇ ਨੇ। ਅੱਜ ਵੀ ਹੁਣੀ ਇਹਨਾਂ ਦਾ ਘੰਟਾ ਡੇਢ ਘੰਟਾ ਦੋ ਘੰਟੇ ਹੋ ਗਏ ਹੋਣੇ ਆ, ਇਹਨਾਂ ਦਾ ਫੋਨ ਆਇਆ ਸਾਨੂੰ। ਅਸੀਂ ਸਕੂਲ ਸੀ ਬੱਚਿਆਂ ਦੇ ਫੰਕਸ਼ਨ ਸੀ ਉੱਥੇ, ਤੇ ਇਹਨਾਂ ਨੇ ਦੱਸਿਆ ਵੀ ਇੱਕ ਭੈਣ ਆ ਵੀ ਆਪਣਿਆਂ ਤੋਂ ਵਿਛੜੀ ਲੱਗਦੀ ਆ, ਵੀ ਜੇ ਆਓ ਤੁਸੀਂ ਇਹਦਾ ਘਰ ਲੱਭ ਸਕਦਾ। ਤਾਂ ਚਲੋ ਸਾਨੂੰ ਟਾਈਮ ਲੱਗ ਗਿਆ, ਉਦੋਂ ਦੇ ਇੱਥੇ ਹੀ ਖੜੇ ਨੇ ਦੋ ਘੰਟਿਆਂ ਤੋਂ।
ਇਹ ਦੋ
ਤੇ ਸਾਡੀ ਟੀਮ ਦਾ ਮੈਂਬਰ ਆ ਸ਼ੈਫੀ, ਤੇ ਅਸੀਂ ਇਹਦੀ ਡਿਊਟੀ ਲਾਤੀ ਤੇ ਇਹ ਵੀਰ ਇੱਥੇ ਪਹੁੰਚ ਗਿਆ। ਤੇ ਅਸੀਂ ਹੁਣ ਆਪਣੀ ਭੈਣ ਨੂੰ ਆਪਣੇ ਨਾਲ ਲੈ ਕੇ ਚੱਲੇ ਹਾਂ supneya da ghar.
ਮੱਥਾ ਟੇਕਣੀ ਆ।
ਤੇ ਅਰਦਾਸ ਕਰਿਓ ਇਹ ਭੈਣ ਦੀ ਤੰਦਰੁਸਤੀ ਲਈ, ਜਿਹੜਾ ਇਹ ਵੀਰ ਉਹਨਾਂ ਨੇ ਉਪਰਾਲਾ ਕੀਤਾ ਇਹ ਨੇਪਰੇ ਚੜੇ। ਤੇ ਦੂਸਰਾ, ਇਹਨੂੰ ਜੇ ਕੋਈ ਪਹਿਚਾਣਦਾ ਜਾਣਦਾ ਕੋਈ ਇਹਦਾ ਆਪਣਾ, ਉਹ ਵੀ ਸਾਡੇ ਨੰਬਰਾਂ ਤੇ ਸੰਪਰਕ ਕਰੋ, ਸਾਡੇ ਨੰਬਰ ਦਿੱਤੇ ਹੋਏ ਆ।
ਗੁਰਦੁਆਰਾ ਆਪਣਾ ਹੈ, ਗੁਰਦੁਆਰਾ ਆਪਣਾ ਹੈ।
ਤੇ ਜਿਹੜਾ ਨਹੀਂ ਜਾਣਦਾ ਪਹਿਚਾਣਦਾ, ਉਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਭੈਣ ਆਪਣੇ ਘਰ ਜਾ ਸਕੇ।
ਹੈਗਾ ਗੁਰਦੁਆਰਾ ਹੈਗਾ ਨਾ, ਚੱਲਾਂਗੇ ਚੱਲਾਂਗੇ ਭੈਣ ਜੀ ਘਰ, ਵੱਡੀ ਘਰ।
ਨੰਗੇ ਸਿਰ ਸੜਕ ਤੇ ਘੁੰਮ ਰਹੀ ਆ, ਨੰਗੇ ਪੈਰ ਸੜਕਾਂ ਤੇ ਘੁੰਮ ਰਹੀ ਆ।
ਮੈਂ ਲੈ ਕੇ ਚੱਲੂ।
ਇਹ ਸਾਡੀ ਭੈਣ ਇਹ ਬੱਚਿਆਂ ਵਾਲੀ ਆ, ਪਰਿਵਾਰ ਵਾਲੀ ਆ, ਨਣਦਾਂ ਭਰਜਾਈਆਂ ਇੱਕ ਬੇਟਾ ਅਮਰੀਕਾ ਦੱਸਦੀ ਆ। ਹਾਂ, ਜਿਹੜਾ ਅਮਰੀਕਾ ਜਾਂ ਬੇਟਾ ਜੋਨੀ ਆ ਕਿ ਸ- ਸੰਨੀ ਆ, ਕੌਣ ਆ?
ਉਹ ਵੱਡਾ ਜੋਨੀ।
ਜੋਨੀ ਗਿਆ ਹੋਇਆ। ਤੇ ਤੁਹਾਡਾ ਪੂਰਾ ਨਾਂ ਕੀ ਆ?
ਮੇਰਾ ਨਾਂ ਰੇਨੂ।
ਰੇਨੂ, ਪੂਰਾ ਨਾਮ ਪੂਰਾ?
ਕਾਕੀ ਕਹਿੰਦੇ ਨੇ।
ਕਾਕੀ ਨਹੀਂ, ਤੂੰ ਕਾਕੀ। ਛੋਟਾ ਨਾਂ ਕਾਕੀ ਆ, ਵੱਡਾ ਨਾਂ ਰੇਨੂ ਆ ਭੈਣ ਦਾ।
ਨਹੀਂ, ਰੇਨੂ ਕੌਰ ਕਿ ਰੇਨੂ ਸ਼ਰਮਾ? ਰੇਨੂ ਕੌਰ।
ਦੁੱਗਰੀ ਦੱਸਦੀ ਆ, ਸਰਫ ਵਾਲੀ ਫੈਕਟਰੀ ਆ ਕੋਈ ਦੁੱਗਰੀ, ਉਹਦੇ ਸਾਹਮਣੇ ਘਰ ਆ ਕਹਿੰਦੀ ਮੇਰਾ।
ਹਾਂ,
ਬਾਕੀ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ। ਸਾਡੇ ਟੀਮ ਮੈਂਬਰ ਹੈਗੇ ਨੇ ਅਸ਼ਵਨੀ ਬਾਈ ਜੀ ਹੁਣੀ, ਦੁੱਗਰੀ ਰਹਿੰਦੇ ਨੇ, ਉਹਨਾਂ ਨੂੰ ਕਾਲ ਕਰਦੇ ਆ, ਵੀਰ ਚੰਦ ਜੀ ਹੁਣਾਂ ਨੂੰ, ਉਹ ਆਲੇ ਦੁਆਲੇ ਲੱਭਣਗੇ। ਤੇ ਨਹੀਂ ਤਾਂ ਤੁਸੀਂ ਉਪਰਾਲਾ ਕਰੋ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਇਹ ਕਾਕੀ ਆਪਣੇ ਘਰੇ ਚਲੇ ਜਾਵੇ ਤੇ ਇਹਦੀ ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਆ ਦੂਰ ਹੋ ਜਾਵੇ। ਅਰਦਾਸ ਕਰਿਓ ਉਹਦੇ ਵਾਸਤੇ। Waheguru ਜੀ ਕਾ ਖਾਲਸਾ, waheguru ਜੀ। ਚਲਿਏ ਭੈਣੇ।
ਮੁੰਡਾ ਕਰੇਗਾ ਤੇ ਨਾਲ ਨਾਲ ਕਰੇਗਾ ਨਨਾਣ ਦੇ ਮੁੰਡੇ।
ਹਾਂ, ਅੱਛਾ, ਨਨਾਣ ਕਿਹੜੀ, ਬੇਬੀ ਦੇ ਮੁੰਡੇ?
ਨਹੀਂ, ਉਹ ਵੱਡੀ ਦੇ।
ਚਿੜੀ ਦੇ?
ਭੋਲੀ ਦੇ।
ਭੋਲੀ ਦੇ। ਉਹਦੇ ਕਿੰਨੇ ਮੁੰਡੇ ਆ?
ਉਹਦਾ ਇੱਕੋ।
ਇੱਕੋ ਹੀ ਮੁੰਡਾ ਉਹਦਾ ਅਮਰੀਕਾ।
ਅਮਰੀਕਾ ਗਿਆ ਉਹ ਵੀ।
ਚੱਲ ਖੜੀ ਹੋ, ਉੱਠ ਭੈਣ, ਉੱਠ ਨੀ ਕਾਕੀ, ਚੱਲੀਏ।
ਅੱਛਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਧੰਨਵਾਦ ਇਹਨਾਂ ਦਾ ਨਾ, ਵੀਰੇ ਦਾ।
ਹਾਂ।
ਹਾਂ, ਆ ਜਾ ਚੱਲੀਏ। ਉਹ ਉਹਦੇ ਖੜੀ ਗੱਡੀ ਆਪਾਂ। ਤੂੰ ਤਾਂ ਮੇਰੀ ਭੈਣ ਆ। ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਆ ਜਾ, ਆ ਜਾ, ਚੱਲੀਏ। ਲਓ ਭੈਣ, ਲੈ ਕੇ ਚੱਲੋ। ਤੇ ਇਦਾਂ ਕਈ ਵਾਰੀ ਮਿੱਟੀ 'ਚ ਰੁਲ ਜਾਂਦੇ ਨੇ, ਕਈ ਵਾਰੀ ਕੋਈ ਆਪਣਿਆਂ ਤੋਂ ਵਿਛੜ ਜਾਂਦੇ ਨੇ, ਪਰ ਜੇ ਆਪਾਂ ਆਪਣੇਪਣ ਦੀ ਅੱਖ ਨਾਲ ਦੇਖੀਏ ਤਾਂ ਉਹ ਆਪਣਿਆਂ ਨੂੰ ਮਿਲ ਸਕਦੇ ਨੇ, ਤੇ ਜੇ ਆਪਣੇਪਣ ਦੀ ਅੱਖ ਨਾਲ ਦੇਖੀਏ ਤਾਂ ਉਹ ਰੁਲਣੋਂ ਬਚ ਸਕਦੇ ਨੇ।
ਇਹ ਇਹ ਚੁੱਕ ਦੋ। ਅੱਜ ਬਹਿ ਜਾ। ਚੁੱਕ ਦੋ। ਹਾਂ, ਚੁੱਕ ਦੋ।
Waheguru ਜੀ ਕਾ ਖਾਲਸਾ, waheguru.